ਸਤਿ ਸ੍ਰੀ ਅਕਾਲ ਦੋਸਤੋ, ਅੱਜ ਆਪਣੇ ਪਰਿਵਾਰ ਨਾਲ ਇੱਕ ਕਹਾਣੀ ਛੋਟੀ ਜਿਹੀ ਸਾਂਝੀ ਕਰਨ ਲੱਗੇ ਹਾਂ, ਚਿੱਬੜਾਂ ਦਾ ਹਾਰ। ਪਿੰਡੋਂ ਤੁਰਨ ਲੱਗਣਾ ਤਾਂ ਬੇਬੇ ਨੇ ਚਿੱਬੜਾਂ ਦੇ ਬਣਾਏ ਹਾਰ ਦੋਨੋਂ ਭੂਆ ਨੂੰ ਲਿਫਾਫੇ ਵਿੱਚ ਪਾ ਕੇ ਫੜਾ ਦੇਣੇ। ਕੇਰਾਂ ਭੂਆ ਬੇਬੇ ਨੂੰ ਕਹਿੰਦੀ, ਭਾਬੀ, ਐਤਕੀਂ ਸੂਟ ਬੇਸ਼ੱਕ ਨਾ ਬਣਾ ਕੇ ਦਿਓ, ਪਰ ਮੈਨੂੰ ਚਿੱਬੜਾਂ ਦੇ ਦੋ ਹਾਰ ਬਣਾ ਦੇਣਾ। ਕਿੱਡੀ ਕੀਮਤੀ ਚੀਜ਼ ਸੀ ਉਹ ਚਿੱਬੜ, ਜਿਨ੍ਹਾਂ ਦੀ ਚਟਣੀ ਬਣਦੀ ਤੇ ਰੋਟੀ ਦਾ ਸਵਾਦ ਪਨੀਰ ਤੋਂ ਘੱਟ ਨਹੀਂ ਸੀ ਆਉਂਦਾ। ਪਿੰਡ ਜਦੋਂ ਭੂਆ ਨਾਲ ਮਿਲਣ ਫੁੱਫੜ ਆਉਂਦਾ ਤਾਂ ਖੂਬ ਸੇਵਾ ਹੁੰਦੀ। ਅਗਲੀ ਸਵੇਰ ਦੀ ਰੋਟੀ ਵੇਲੇ ਭੂਆ ਆਖਦੀ, ਸੀਬੋ, ਐਵੇਂ ਨਾ ਸਬਜ਼ੀਆਂ ਬਣਾਉਂਦੀ ਕਮਲੀ ਹੋ ਜਾਵੀਂ, ਤੁਹਾਡੇ ਭਾਜੀ ਨੂੰ ਤਾਂ ਕੱਦੂ ਦੇ ਰਾਇਤੇ ਨਾਲ ਚਿੱਬੜਾਂ ਦੀ ਚਟਣੀ ਪਸੰਦ ਆ। ਬੇਬੇ ਨੇ ਜਦੋਂ ਹੀ ਬਾਪੂ ਨੂੰ ਕਹਿਣਾ, ਜਾ ਸਬਜ਼ੀ ਵਾਲੇ ਤੋਂ ਕੱਦੂ ਲਿਆ। ਕੱਦੂ ਕੱਦੂਕਸ਼ ਕਰਕੇ ਉਬਾਲ ਕੇ ਦਹੀਂ 'ਚ ਰਾਇਤਾ ਬਣਾ ਲੈਣਾ ਤੇ ਚਿੱਬੜਾਂ ਦੀ ਚਟਨੀ ਨਾਲ। ਫੁੱਫੜ ਨੇ ਬਸ ਬਸ ਕਰਦੇ ਪੰਜ ਛੇ ਰੋਟੀਆਂ ਖਾ ਲੈਣੀਆਂ ਤੇ ਬਾਕੀ ਮੈਂਬਰਾਂ ਨੂੰ ਚਟਣੀ ਨਾ ਮਿਲਣੀ। ਬਚੀ ਚਟਣੀ ਮੇਰੀ ਮਾਂ ਨੇ ਸਟੀਲ ਦੀ ਡੱਬੀ 'ਚ ਪਾ ਦੇਣੀ, ਇਹਨੂੰ ਨਾ ਛੇੜਿਓ, ਤੁਹਾਡੀ ਭੂਆ ਨੇ ਲੈ ਕੇ ਜਾਣੀ ਹੈ। ਤੁਰਨ ਲੱਗੇ ਚਿੱਬੜਾਂ ਦੇ ਹਾਰ ਤੇ ਚਟਣੀ ਕਾਰ ਵਿੱਚ ਰੱਖ ਦਿੱਤੀ ਜਾਂਦੀ। ਫੁੱਫੜ ਹਰ ਵਾਰ ਭੂਆ ਦੇ ਕੰਨ ਕੋਲ ਜਾ ਕੇ ਪੁੱਛਦਾ, ਚਿੱਬੜ ਲੈ ਲਏ ਨਾ? ਭੂਆ ਕਾਰ ਵੱਲ ਇਸ਼ਾਰਾ ਕਰਦੀ। ਫੁੱਫੜ ਦਾ ਨਾਮ ਹੀ ਚਿੱਬੜਾਂ ਵਾਲਾ ਫੁੱਫੜ ਹੀ ਪੈ ਗਿਆ ਸੀ। ਜ਼ਿੰਦਗੀ ਦੀ ਰੀਲ ਘੁੰਮਦੀ ਗਈ, ਸੀਬੋ ਵੀ ਸੱਸ ਬਣ ਗਈ। ਘਰ ਵਿੱਚ ਤਰ੍ਹਾਂ ਤਰ੍ਹਾਂ ਦੇ ਪਕਵਾਨ ਪੱਕਦੇ। ਕਦੇ ਫੁੱਫੜ ਤੇ ਸੀਬੋ ਦਾ ਜਵਾਈ ਇਕੱਠੇ ਸਹੁਰੀਂ ਟੱਕਰਦੇ ਤਾਂ ਸਵੇਰੇ ਸੀਬੋ ਦਾ ਜਵਾਈ ਪਨੀਰ ਆਂਡੇ ਦੀ ਭੁਰਜੀ ਨਾਲ ਰੋਟੀ ਖਾਂਦਾ ਤੇ ਫੁੱਫੜ ਚਟਨੀ ਨਾਲ। ਕੇਰਾਂ ਸੀਬੋ ਦੇ ਜਵਾਈ ਨੂੰ ਚਟਨੀ ਤੇ ਰਾਇਤੇ ਨਾਲ ਰੋਟੀ ਖਵਾ ਦਿੱਤੀ। ਬਸ ਸਹੁਰੇ ਜਾ ਮੈਨੂੰ ਮਿਹਣੇ ਮਿਲਣ ਲੱਗੇ, ਨੰਗਾਂ ਦੇ ਪੁੱਤ ਵਿਆਹ ਤਾ, ਜਵਾਈ ਭਾਈ ਨੂੰ ਕੋਈ ਚਟਨੀ ਨਾਲ ਰੋਟੀ ਖਵਾਉਂਦਾ। ਉਹ ਦਿਨ ਗਿਆ ਤੇ ਅੱਜ ਦਾ ਆਇਆ, ਮਾਡਰਨ ਜਵਾਈ ਨੂੰ ਚਟਨੀ ਨਾਲ ਰੋਟੀ ਨਹੀਂ ਖਵਾਈ। ਬੇਬੇ ਦੇ ਜ਼ੋਰ ਪਾਉਣ ਤੇ ਮਾਂ ਨੇ ਭੂਆ ਹੋਰਾਂ ਵਾਂਗ ਮੈਨੂੰ ਵੀ ਚਿੱਬੜਾਂ ਦਾ ਹਾਰ ਲਿਫਾਫੇ ਵਿੱਚ ਪਾ ਕੇ ਦੇ ਦੇਣੇ। ਪਰ ਮੇਰੇ ਸਹੁਰੇ ਚਿੱਬੜਾਂ ਨੂੰ ਪਸੰਦ ਨਹੀਂ ਸੀ ਕਰਦੇ। ਹਾਰ ਪੇਕਿਓਂ ਜਾਂਦੇ ਤਾਂ ਸਹੀ, ਪਰ ਰਸੋਈ ਤੱਕ ਨਾ ਪਹੁੰਚਦੇ। ਮਾਂ ਦੇ ਜਵਾਈ ਨੇ ਲਿਫਾਫਾ ਫੜ ਰਾਹ 'ਚ ਆਉਂਦੀ ਨਹਿਰ 'ਚ ਸੁੱਟ ਦੇਣੇ।
ਕਿਉਂਕਿ ਉਹ ਚਿੱਬੜ ਉਸਨੂੰ ਪਸੰਦ ਹੀ ਨਹੀਂ ਸੀ। ਕੇਰਾਂ ਵੀਰ ਮੈਨੂੰ ਪੇਕਿਆਂ ਤੋਂ ਛੱਡਣ ਆਇਆ ਤੇ ਚਿੱਬੜਾਂ ਦਾ ਉਹ ਹਾਰ ਮੇਰੇ ਕੋਲ ਸੀ। ਨਹਿਰ ਦੇ ਕੋਲ ਦੀ ਲੰਘਣ ਲੱਗੇ ਵੀਰ ਨੇ ਕਿਹਾ, "ਆਹ ਨਲਕੇ ਦਾ ਪਾਣੀ ਬਹੁਤ ਮਿੱਠਾ, ਪੀ ਕੇ ਜਾਂਦੇ ਹਾਂ।" ਮੈਂ ਬੈਗ ਘੁੱਟ ਕੇ ਫੜ ਲਿਆ। ਅਸੀਂ ਰੁਕੇ, ਪਰ ਮੈਂ ਪਾਣੀ ਨਾ ਪੀਤਾ। ਮੈਨੂੰ ਨਹਿਰ ਨਾਲ ਗੁੱਸਾ ਸੀ ਕਿ ਮੇਰੇ ਪੇਕਿਆਂ ਦੇ ਚਿੱਬੜ ਉਹ ਖਾ ਗਈ। ਤਾਣੀ ਬੁਣਦੇ ਬਣਾਉਂਦੇ ਮੈਂ ਵੀਰੇ ਨਾਲ ਸਹੁਰਿਆਂ ਨੂੰ ਚੱਲ ਪਈ। ਇਸ ਵਾਰ ਮੇਰੇ ਕੋਲ ਖਜ਼ਾਨਾ ਸੀ, ਚਿੱਬੜਾਂ ਦਾ ਹਾਰ। ਅਸੀਂ ਘਰ ਪੁੱਜੇ ਤੇ ਮੈਂ ਉਹ ਹਾਰ ਕੱਢ ਰਸੋਈ 'ਚ ਬਣੀ ਇੱਕ ਅਲਮਾਰੀ 'ਚ ਚਿਰਾਂ ਦੇ ਪਏ ਕਾਲੇ ਕੁੱਜੇ 'ਚ ਲੁਕੋ ਦਿੱਤਾ। ਉਹ ਕੁੱਜਾ ਮਾਘ ਚੜ੍ਹੇ ਤੋਂ ਖਿਚੜੀ ਬਣਾਉਣ ਦੇ ਲਈ ਕੱਢਿਆ ਜਾਂਦਾ ਸੀ। ਅੱਗੇ ਪਿੱਛੇ ਉਸ ਨੂੰ ਕੋਈ ਨਹੀਂ ਛੇੜਦਾ ਸੀ। ਚਾਹ ਪਾਣੀ ਪੀ ਵੀਰ ਪਿੰਡ ਨੂੰ ਮੁੜ ਗਿਆ। ਉਸ ਦਿਨ ਮਗਰੋਂ ਮੈਂ ਉਸ ਕੁੱਜੇ ਨੂੰ ਸੁੰਘ ਲੈਂਦੀ, ਜਿਸ ਵਿੱਚ ਮੇਰੇ ਪੇਕਿਆਂ ਦੀ ਮਹਿਕ ਵਸੀ ਹੋਈ ਸੀ। ਇੰਤਜ਼ਾਰ ਸੀ, ਜਿਸ ਦਿਨ ਸੱਸ ਤੇ ਘਰ ਵਾਲਾ ਘਰ ਨਾ ਨਾ ਹੋਏ, ਉਸ ਦਿਨ ਕੁੰਡੇ ਵਿੱਚ ਚਿੱਬੜਾਂ ਦੀ ਚਟਣੀ ਰਗੜ ਕੇ ਖਾਵਾਂਗੀ। ਇਹ ਚੀਜ਼ਾਂ ਆਪਦਿਆਂ ਨਾਲ ਜੋੜੀ ਰੱਖਦੀਆਂ, ਪਰ ਕਈ ਵਾਰ ਆਪਦੇ ਹੀ ਤੁਹਾਨੂੰ ਆਪਦਿਆਂ ਨਾਲੋਂ ਤੋੜੀ ਰੱਖਦੇ ਨੇ। ਜਿਹੜੀਆਂ ਇਹ ਛੋਟੀਆਂ ਛੋਟੀਆਂ ਚੀਜ਼ਾਂ ਹੈ, ਇਹ ਸਾਨੂੰ ਆਪਣਿਆਂ ਨਾਲ ਜੋੜੀ ਰੱਖਦੀਆਂ, ਪਰ ਕਈ ਵਾਰ ਸਾਡੇ ਆਪਣੇ ਹੀ ਸਾਨੂੰ ਆਪਣਿਆਂ ਨਾਲੋਂ ਤੋੜੀ ਰੱਖਦੇ ਨੇ। ਧੰਨਵਾਦ ਦੋਸਤੋ। ਜੇਕਰ ਕਹਾਣੀ ਤੁਹਾਨੂੰ ਪਸੰਦ ਆਈ ਹੋਵੇ, ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਨਾ।